ਸੁਰਤੀਆਂ ਨੂੰ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਲੈ ਕੇ ਜਾਓ। ਗੱਲ ਆਪਾਂ ਕੀਤੀ ਸੀ ਕੱਲ੍ਹ ਦਰਪਣ ਦੀ, ਤੇ ਜਾ ਕੇ ਮੈਂ ਸੋਚਿਆ ਵੀ ਗੁਰਬਾਣੀ ਦੇ ਵਿੱਚ ਦਰਪਣ ਕਿੰਨੀ ਵਾਰ ਆਇਆ ਹੈ। ਵੈਸੇ ਸ਼ੀਸ਼ੇ ਦਾ ਜਾਂ ਮੁੱਕਰ ਜਾਂ ਹੋਰ ਨਾਵਾਂ ਦੇ ਰਾਹੀਂ ਤਾਂ ਬਹੁਤ ਵਾਰ ਆਇਆ, ਪਰ ਦਰਪਣ ਸ਼ਬਦ ਦੋ ਵਾਰ ਗੁਰੂ ਗ੍ਰੰਥ ਸਾਹਿਬ ਵਿੱਚ ਆਇਆ। ਪਹਿਲਾ ਆਪਾਂ ਪੜ੍ਹ ਕੇ ਆਏ ਹਾਂ ਸੋਰਠ ਰਾਗ ਦੇ ਵਿੱਚ 632 ਅੰਕ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਦਰਪਣ ਦੀ ਗੱਲ ਕੀਤੀ ਹੈ। ਦੂਸਰਾ 1318 ਅੰਕ ਤੇ ਜਾ ਕੇ ਪੜ੍ਹਾਂਗੇ। ਉੱਥੇ ਭਗਤ ਨਾਮਦੇਵ ਜੀ ਨੇ ਦਰਪਣ ਸ਼ਬਦ ਵਰਤਿਆ ਹੈ। ਫਿਰ ਸ਼ੀਸ਼ੇ ਦੀ ਗੱਲ ਕਰੀਏ ਤੇ ਸ਼ੀਸ਼ੇ ਨੂੰ ਤਿੰਨ ਤਰੀਕਿਆਂ ਦੇ ਨਾਲ ਵੇਖਿਆ ਜਾਂਦਾ ਹੈ। ਪਹਿਲਾ ਤਰੀਕਾ ਹੈ ਸਾਹਮਣੇ ਖੜ੍ਹ ਕੇ ਦੇਖੋ, ਸ਼ੀਸ਼ੇ ਦੇ ਵਿੱਚ ਆਪਣਾ ਅਕਸ਼ ਦਿਸਦਾ ਹੈ, ਆਪਣਾ ਆਪ ਦਿਖਦਾ ਹੈ ਤੇ ਬੰਦਾ ਆਪਣੇ ਆਪ ਨੂੰ ਸਵਾਰਦਾ ਹੈ। ਦੂਸਰਾ ਤਰੀਕਾ ਹੈ ਸ਼ੀਸ਼ੇ ਨੂੰ ਜਿੱਥੇ ਵੀ ਸ਼ੀਸ਼ਾ ਲੱਗਾ ਹੋਵੇ ਸਾਈਡ ਤੋਂ ਦੇਖੋ। ਸਾਈਡ ਤੋਂ ਦੇਖਾਂਗੇ ਤੇ ਸਾਨੂੰ ਆਪਣੀ ਤਸਵੀਰ, ਆਪਣਾ ਅਕਸ਼ ਨਹੀਂ ਦਿਸੇਗਾ। ਬਾਕੀ ਘਰ ਦੇ ਵਿੱਚ ਜੋ ਸਮਾਨ ਪਿਆ ਹੋਇਆ ਹੈ ਉਸ ਕਮਰੇ ਦੇ ਵਿੱਚ ਸ਼ੀਸ਼ੇ ਦੇ ਸਾਹਮਣੇ ਉਹ ਨਜ਼ਰ ਆਵੇਗਾ। ਤੀਸਰਾ ਤਰੀਕਾ ਹੈ ਜਿੱਥੇ ਅਸੀਂ ਸ਼ੀਸ਼ਾ ਟੰਗਿਆ ਹੈ, ਲਗਾਇਆ ਹੈ, ਉਹਦੇ ਪਿੱਛੇ ਜਾ ਕੇ ਦੇਖੋ, ਪਿੱਛਿਓਂ ਕੁਝ ਵੀ ਨਜ਼ਰ ਨਹੀਂ ਆਏਗਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਅਸੀਂ ਤਿੰਨ ਤਰੀਕਿਆਂ ਨਾਲ ਪੜ੍ਹ ਰਹੇ ਹਾਂ। ਇੱਕ ਤਾਂ ਉਹ ਨੇ ਜਿਹੜੇ ਸਾਹਮਣੇ ਹੋ ਕੇ ਪੜ੍ਹਦੇ ਨੇ, ਭਾਵ ਕਿ ਪੜ੍ਹਦਿਆਂ ਹੋਇਆਂ ਆਪਣੇ ਆਪੇ ਨੂੰ ਦੇਖਣਾ ਵੀ ਮੈਂ ਕਿੱਥੇ ਖੜ੍ਹਾ ਹਾਂ ਤੇ ਮੇਰਾ ਗੁਰੂ ਕੀ ਕਹਿ ਰਿਹਾ ਹੈ। ਇਹ ਹੈ ਸ਼ੀਸ਼ੇ ਨੂੰ ਸਾਹਮਣੇ ਹੋ ਕੇ ਦੇਖਣਾ। ਦੂਜਾ ਹੈ ਸਾਈਡ ਤੋਂ ਦੇਖਣਾ। ਸਾਈਡ ਤੋਂ ਦੇਖਣ ਦਾ ਮਤਲਬ ਹੈ, ਜਿਵੇਂ ਕੱਲ੍ਹ ਸ਼ਲੋਕ ਆਇਆ ਸੀ ਸਹਿਜ ਪਾਠ ਦੇ ਵਿੱਚ, ਸੰਤਾਂ ਨਾਲ ਵੈਰ ਕਮਾਵੰਦੇ, ਦੁਸ਼ਟਾਂ ਨਾਲ ਮੋਹ ਪਿਆਰ। ਇਹ ਪੰਕਤੀ ਆਏਗੀ ਤੇ ਅਸੀਂ ਦੂਸਰੇ ਤੇ ਫਿੱਟ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਇਹ ਸਾਡੇ ਨਾਲ ਵੈਰ ਕਰ ਰਹੇ। ਬੰਦਾ ਆਪਣੇ ਆਪ ਨੂੰ ਚੰਗੇ ਥਾਂ ਤੇ ਰੱਖਦਾ ਹੈ ਤੇ ਜਿਹੜਾ ਅਵਗੁਣ ਗੁਰੂ ਸਾਹਿਬ ਜੀ ਨੇ ਦੱਸਿਆ, ਇਹ ਦੂਸਰੇ ਦੇ ਵਿੱਚੋਂ ਦੇਖਦਾ ਹੈ। ਬਹੁਤਾਤ ਦੇ ਵਿੱਚ ਇਹ ਪੜ੍ਹਨ ਵਾਸਤੇ ਮਿਲ ਜਾਏਗਾ। ਤੀਸਰਾ ਤਰੀਕਾ ਹੈ ਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਪਿੱਛੇ ਹੋ ਕੇ ਪੜ੍ਹਦੇ ਨੇ, ਦੇਖਦੇ ਨੇ, ਉਹ ਕੀ ਹੈ? ਜਿਵੇਂ ਦੇਹਧਾਰੀ ਗੁਰੂ, ਡੇਰਾਵਾਦ ਗੁਰੂ ਡੰਮ, ਉਹਨਾਂ ਨੇ ਪੜ੍ਹਨੀ ਬਾਣੀ ਹੈ, ਦੀਵਾਨ ਆਪਣੇ ਲਗਾਉਣੇ ਨੇ, ਸੰਗਤ ਆਪਣੇ ਨਾਲ ਜੋੜਨੀ ਹੈ, ਪਰ ਨਾਮ ਗੁਰੂ ਸਾਹਿਬ ਦਾ ਵਰਤਣਾ ਹੈ। ਇੱਥੇ ਅਸੀਂ ਵੀ ਕਸੂਰਵਾਰ ਹਾਂ। ਕਈ ਵਾਰ ਸ਼ਬਦ ਗੁਰੂ ਦੀ ਗੱਲ ਕਰਦੇ ਹੋਏ ਜਾਂ ਸ਼ਬਦ ਗਾਇਨ ਕਰਦੇ ਸਮੇਂ ਅਸੀਂ ਸ਼ਬਦ ਨਾਲ ਜੁੜਨ ਦੀ ਬਜਾਏ, ਉਪਦੇਸ਼ ਨਾਲ ਜੁੜਨ ਦੀ ਬਜਾਏ ਅਸੀਂ ਉਸ ਰਾਗੀ ਸਿੰਘ ਨਾਲ ਜੁੜ ਜਾਂਦੇ ਹਾਂ। ਆਹ ਸ਼ਬਦ ਉਹਨੇ ਪੜ੍ਹਿਆ ਸੀ, ਹੁਣ ਮੈਂ ਇੱਕ ਸ਼ਬਦ ਪੜ੍ਹਾਂਗਾ, ਇੱਕਦਮ ਆਪ ਜੀ ਦੇ ਧਿਆਨ 'ਚ ਰਾਗੀ ਸਿੰਘ ਆ ਜਾਏਗਾ ਵੀ ਉਹ ਕਿਹੜੇ ਰਾਗੀ ਸਿੰਘ। ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ, ਇੱਕਦਮ ਆ ਜਾਏਗਾ। ਇਹ ਕਿਸੇ ਨੂੰ ਨਹੀਂ ਪਤਾ ਹੋਏਗਾ ਕਿ ਇਹ ਕਿਹੜੇ ਗੁਰੂ ਸਾਹਿਬ ਨੇ ਉਚਾਰਨ ਕੀਤਾ ਹੈ ਜਾਂ ਕੀ ਕਿਹਾ ਹੈ, ਰਾਗੀ ਸਿੰਘ ਧਿਆਨ ਚ ਆ ਜਾਏਗਾ। ਇਹ ਹੈ ਪਿੱਛੇ ਹੋ ਕੇ ਸ਼ੀਸ਼ਾ ਦੇਖਣਾ। ਗੁਰੂ ਨਾਨਕ ਪਾਤਸ਼ਾਹ ਜੀ ਉਦਾਸੀਆਂ ਤੇ ਗਏ ਨੇ ਤੇ ਕੌਡੇ ਰਾਖਸ਼ ਦੇ ਕੋਲ ਭਾਈ ਮਰਦਾਨਾ ਜੀ ਜਾਂਦੇ ਨੇ। ਭਾਈ ਮਰਦਾਨੇ ਜੀ ਨੂੰ ਚੁੱਕ ਕੇ ਕੜਾਹੇ ਦੇ ਵਿੱਚ ਅਜੇ ਉਹ ਸੁੱਟਣ ਹੀ ਲੱਗਾ ਸੀ, ਤਲਣ ਹੀ ਲੱਗਾ ਤੇ ਗੁਰੂ ਨਾਨਕ ਪਾਤਸ਼ਾਹ ਜੀ ਚਲੇ ਗਏ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਭਾਈ ਤੂੰ ਇਹ ਕੀ ਕਰਦਾ ਹੈ? ਮਨੁੱਖਾਂ ਵਾਲਾ ਤੇਰਾ ਸਰੀਰ ਹੈ, ਤੂੰ ਮਨੁੱਖਾਂ ਨੂੰ ਤਲ ਤਲ ਕੇ ਖਾ ਰਿਹਾ। ਉਹ ਕਹਿੰਦਾ ਜੀ ਮੇਰੇ ਕੋਲ ਇੱਕ ਸ਼ੀਸ਼ਾ ਹੈ ਤੇ ਮੈਂ ਉਹ ਸ਼ੀਸ਼ੇ ਦੇ ਵਿੱਚ ਬੰਦੇ ਨੂੰ ਦੇਖਦਾ ਹਾਂ। ਜਦੋਂ ਉਹ ਬੰਦਾ ਜੇ ਤਾਂ ਬੰਦਾ ਨਜ਼ਰ ਆਵੇ ਫਿਰ ਤਾਂ ਮੈਂ ਉਹਨੂੰ ਛੱਡ ਦਿੰਦਾ, ਤੇ ਜੇ ਉਹਦੇ ਵਿੱਚ ਕੋਈ ਪਸ਼ੂ ਨਜ਼ਰ ਆਵੇ, ਕੋਈ ਪੰਛੀ ਨਜ਼ਰ ਆਵੇ, ਤੇ ਫਿਰ ਉਹਨੂੰ ਮੈਂ ਤਲ ਕੇ ਖਾ ਜਾਂਦਾ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਬਹੁਤ ਵਧੀਆ ਗੱਲ ਹੈ। ਇਹਦਾ ਮਤਲਬ? ਕਹਿੰਦਾ ਜੀ ਜੇ ਉਹਦੇ ਵਿੱਚ ਬੰਦਿਆਂ ਵਾਲੀਆਂ ਹਰਕਤਾਂ ਨੇ ਫਿਰ ਬੰਦਾ ਨਜ਼ਰ ਆਵੇਗਾ, ਜੇ ਬੰਦਿਆਂ ਵਾਲੀਆਂ ਨਾ ਹੋਣਗੀਆਂ ਤੇ ਫਿਰ ਉਹ ਬੰਦਾ ਨਹੀਂ ਨਜ਼ਰ ਆਏਗਾ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਬਹੁਤ ਵਧੀਆ ਕਰਦਾ ਹੈ, ਪਰ ਮੈਨੂੰ ਇੱਕ ਗੱਲ ਦਾ ਜਵਾਬ ਦੇ, ਕਦੀ ਇਹ ਸ਼ੀਸ਼ਾ ਤੂੰ ਆਪਣੇ ਵੱਲੇ ਵੀ ਦੇਖਿਆ?
ਸ਼ੀਸ਼ੇ ਅੱਗੇ ਆਪਣੇ ਆਪ ਨੂੰ ਕੀਤਾ ਹੈ? ਕਹਿੰਦਾ, ਇਹ ਤਾਂ ਮੈਂ ਸੋਚਿਆ ਹੀ ਨਹੀਂ ਸੀ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਆ ਤੈਨੂੰ ਮੈਂ ਸ਼ੀਸ਼ਾ ਵਿਖਾਉਣਾ। ਸ਼ਬਦ ਰੂਪੀ ਗੁਰਬਾਣੀ ਦਾ ਸ਼ੀਸ਼ਾ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨੂੰ ਦਿਖਾਇਆ। ਉਹੀ ਕੌਡਾ ਰਾਖਸ਼ ਭਾਈ ਕੌਡਾ ਬਣ ਗਿਆ। ਉਹਨੂੰ ਕਹਿੰਦੇ, ਜਿਹਦੇ ਵਿੱਚ ਤੂੰ ਬੰਦੇ ਤਲ ਤਲ ਖਾਨਾ, ਹੁਣ ਲੰਗਰ ਬਣਾ ਕੇ ਵਰਤਾਇਆ ਕਰ। ਹੁਣ ਤੇਰਾ ਕੰਮ ਅੱਜ ਤੋਂ ਲੋਕ ਭਲਾਈ ਦੇ ਕੰਮ ਕਰਨਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਸ਼ੀਸ਼ਾ ਸਾਨੂੰ ਵਿਖਾਉਂਦੇ ਨੇ, ਅਸੀਂ ਸ਼ੀਸ਼ਾ ਦੂਜੇ ਨੂੰ ਵਿਖਾਉਣੇ। ਬਸ ਸਾਡੀ ਸੋਚ 'ਚ ਤੇ ਗੁਰੂ ਦੀ ਸੋਚ ਦੇ ਵਿੱਚ ਇੰਨਾ ਕੁ ਫਰਕ ਹੈ। ਸੋ ਆਓ ਆਪਾਂ ਬਾਣੀ ਨੂੰ ਪੜ੍ਹਨਾ ਹੈ ਤੇ ਸ਼ੀਸ਼ਾ ਸਾਹਮਣੇ ਹੋ ਕੇ ਦੇਖਣਾ ਹੈ ਵੀ ਗੁਰੂ ਸਾਹਿਬ ਸਾਨੂੰ ਕੀ ਸਮਝਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।